ਉਸ ਦੇ ਇਹ ਕਰਦਾਂ ਨੇ ਵੀਰੋ, ਜਿਨ੍ਹਾਂ ਦੇ ਨਾਲ ਸਾਰਾ ਕੁਝ ਦਾਸ ਨੇ ਬਣਾਇਆ। ਤੁਸੀਂ ਪੀਸੀਆਂ ਚੱਪਲਾਂ ਪਹਿਲੀ ਵਾਰੀ ਵੇਖ ਰਹੇ ਹੋ। ਉਸ ਤੋਂ ਬਾਅਦ ਇਹ ਕੱਟੀਆਂ ਹੋਈਆਂ ਚੱਪਲਾਂ ਤੁਹਾਨੂੰ ਪ੍ਰਤੀਕ ਦੱਸ ਰਹੀਆਂ ਰਾਠੀ ਦੀ ਕਲਾ ਦਾ, ਤੁਸੀਂ ਵੇਖ ਰਹੇ ਹੋ। ਬਹੁਤ ਹੀ ਜ਼ਿਆਦਾ ਮਿਹਨਤ ਕੀਤੀ ਤੁਹਾਡੇ ਵੀਰ ਨੇ, ਅੱਜ ਇਸ ਧਰਤੀ ਨੂੰ ਭਾਗ ਲਾਏ। ਤੁਸੀਂ ਹਰ ਇੱਕ ਵੀਰ ਇੱਥੇ ਆਪਣੇ ਚਰਨ ਪਾ ਕੇ ਜਾਂਦਾ। ਇਹ ਉਹ ਕੁਰਸੀ ਹੈ ਜਿਹਦੇ ਤੇ ਦਾਸ, ਤੁਸੀਂ ਦੇਖ ਰਹੇ ਹੋ, 2009 ਤੋਂ ਲੈ ਕੇ 2022 ਤੱਕ ਇਹਦੇ ਉੱਤੇ ਬੈਠ ਕੇ ਮਿਹਨਤ ਕੀਤੀ।
ਦੋਸਤੋ, ਜੇਕਰ ਤੁਸੀਂ ਬੱਚਿਆਂ ਦੇ ਨਾਲ ਨਾਲ ਆਪ ਵੀ ਘੁੰਮਣਾ ਚਾਹੁੰਦੇ ਹੋ ਤਾਂ ਇੱਕ ਵਾਰੀ ਰਾਠੀ ਕਲਾ ਕੇਂਦਰ ਭਾਈ ਦੇਸੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ, ਕਿਉਂਕਿ ਇੱਥੇ ਜੋ ਵੀ ਚੀਜ਼ ਬਣਾਈ ਹੋਈ ਹੈ, ਹੱਥਾਂ ਦੀ ਕਲਾ ਨਾਲ ਬਣਾਈ ਹੋਈ ਹੈ, ਆਪ ਤਿਆਰ ਕੀਤੀ ਹੋਈ ਚੀਜ਼ ਹੈ। ਤਸਵੀਰਾਂ ਮੂੰਹੋਂ ਬੋਲਣਗੀਆਂ। ਟਾਈਮ 'ਚੋਂ ਟਾਈਮ ਕੱਢ ਕੇ ਇੱਕ ਵਾਰੀ ਇੱਥੇ ਘੁੰਮਣ ਜ਼ਰੂਰ ਆਓ ਤੇ ਆਪਣੇ ਬੱਚਿਆਂ ਨੂੰ ਕਲਾ ਨਾਲ ਜ਼ਰੂਰ ਜੋੜੋ। ਤੇ ਆਜੋ ਆਪਾਂ ਬਾਕੀ ਵੀਡੀਓ ਰਾਹੀਂ ਦੱਸਦੇ ਹਾਂ ਤਾਂ।
ਹਾਂਜੀ ਵੀਰ, ਤੁਸੀਂ ਦੇਖ ਰਹੇ ਹੋ ਸਾਡੇ ਬਾਪੂ ਜੀ ਡੱਲੇਵਾਲ ਸਾਹਿਬ ਜਗਜੀਤ ਸਿੰਘ ਜੀ ਸਾਡੇ ਦਿੱਲੀ ਖਨੌਰੀ ਬਾਰਡਰ ਦੇ ਉੱਤੇ ਤੁਸੀਂ ਵੇਖ ਰਹੇ ਹੋ ਕਿੰਨੇ ਟਾਈਮ ਤੋਂ ਬੈਠੇ ਨੇ, ਹਨਾ, ਸਾਡੇ ਪੰਜਾਬ ਦੀ ਕਿਸਾਨੀ ਨੂੰ ਬਚਾਉਣ ਲਈ, ਸਾਡੇ ਪੰਜਾਬ ਦੀ ਆਉਣ ਵਾਲੇ ਨੌਜਵਾਨਾਂ ਦੇ ਲਈ, ਜੋ ਕਿ ਸਾਡੀਆਂ ਜ਼ਮੀਨਾਂ ਨੂੰ ਬਚਾਉਣ ਲਈ, ਉਹਨਾਂ ਦਾ ਭਵਿੱਖ ਬਚਾਉਣ ਦੇ ਲਈ ਸਾਨੂੰ ਵੱਧ ਤੋਂ ਵੱਧ ਉਹਨਾਂ ਦਾ ਸਾਥ ਦੇਣਾ ਚਾਹੀਦਾ। ਉਸ ਤੋਂ ਬਾਅਦ ਜਿਵੇਂ ਤੁਸੀਂ ਵੇਖ ਰਹੇ ਹੋ ਸਾਡੇ ਫਤਿਹਵੀਰ ਬੱਚਾ ਜਿਹੜਾ ਬੋਰਵੈਲ 'ਚ ਡਿੱਗਿਆ ਸੀ 2019 'ਚ, ਤੁਹਾਡੇ ਘਰ ਅੱਜ ਹਰ ਇੱਕ ਦੇ ਘਰੇ ਫਤਿਹਵੀਰ ਆ, ਜਿਹਦੇ ਘਰੇ 2 ਸਾਲ ਦਾ ਬੱਚਾ, ਸਾਲ ਦਾ ਬੱਚਾ, ਉਹਦੀ ਵੱਧ ਤੋਂ ਵੱਧ ਕੇਅਰ ਕਰਿਆ ਕਰੋ, ਜਿੰਨਾ ਹੋ ਸਕਦਾ ਬੱਚੇ ਦਾ ਧਿਆਨ ਰੱਖਿਆ ਕਰੋ। ਉਸ ਤੋਂ ਬਾਅਦ ਸਾਡੇ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਤੋਂ ਬਚਾਇਆ ਜਾਵੇ। ਉਸ ਤੋਂ ਬਾਅਦ ਤੁਸੀਂ ਵੇਖ ਰਹੇ ਹੋ ਸਫਾਈ ਕਰਦੇ ਨੌਜਵਾਨ, ਉਸ ਤੋਂ ਬਾਅਦ ਪੁਰਾਤਨ ਕਲਾਕਾਰ ਤੁਸੀਂ ਵੇਖ ਰਹੇ ਹੋ ਸਾਰੇ। ਉਸ ਤੋਂ ਬਾਅਦ ਸਾਡੇ ਕੋਲੇ ਦੀਪ ਸਿੱਧੂ ਜੀ, ਉਸ ਤੋਂ ਬਾਅਦ ਸਾਡੇ ਸੀਐਮ ਸਾਹਿਬ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦਾ ਚਿਹਰਾ। ਉਸ ਦੇ ਇਹ ਕਰਦਾਂ ਨੇ ਵੀਰੋ, ਜਿਨ੍ਹਾਂ ਦੇ ਨਾਲ ਸਾਰਾ ਕੁਝ ਦਾਸ ਨੇ ਬਣਾਇਆ। ਇਹ ਉਹ ਕਰਦਾਂ ਨੇ ਜਿਨ੍ਹਾਂ ਨੂੰ ਤੁਸੀਂ ਸਬਜ਼ੀ ਕੱਟਦੇ ਹੋ। ਉਸ ਤੋਂ ਬਾਅਦ ਤੁਸੀਂ ਪੀਸੀਆਂ ਚੱਪਲਾਂ ਪਹਿਲੀ ਵਾਰੀ ਵੇਖ ਰਹੇ ਹੋ। ਉਸ ਤੋਂ ਬਾਅਦ ਇਹ ਕੱਟੀਆਂ ਹੋਈਆਂ ਚੱਪਲਾਂ ਤੁਹਾਨੂੰ ਪ੍ਰਤੀਕ ਦੱਸ ਰਹੀਆਂ ਰਾਠੀ ਦੀ ਕਲਾ ਦਾ, ਤੁਸੀਂ ਵੇਖ ਰਹੇ ਹੋ। ਬਹੁਤ ਹੀ ਜ਼ਿਆਦਾ ਮਿਹਨਤ ਕੀਤੀ ਤੁਹਾਡੇ ਵੀਰ ਨੇ, ਅੱਜ ਇਸ ਧਰਤੀ ਨੂੰ ਭਾਗ ਲਾਏ। ਤੁਸੀਂ ਹਰ ਇੱਕ ਵੀਰ ਇੱਥੇ ਆਪਣੇ ਚਰਨ ਪਾ ਕੇ ਜਾਂਦਾ। ਇਹ ਕੁਰਸੀ ਦਿਖਾਓ ਅਮਨ ਜੀ। ਇਹ ਉਹ ਕੁਰਸੀ ਹੈ ਜਿਹਦੇ ਤੇ ਦਾਸ, ਤੁਸੀਂ ਦੇਖ ਰਹੇ ਹੋ, 2009 ਤੋਂ ਲੈ ਕੇ 2022 ਤੱਕ ਇਹਦੇ ਉੱਤੇ ਬੈਠ ਕੇ ਮਿਹਨਤ ਕੀਤੀ। ਤੇ ਸਾਡੇ ਵੀਰ ਅਮਨ ਜੀ ਦਾ ਇੱਥੇ ਆਉਣ ਲਈ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਇੱਥੇ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ। ਇੱਥੇ ਤੁਹਾਡੇ ਘਰ ਦੇ ਲਈ ਅਸੀਂ ਬਹੁਤ ਸੋਹਣੀਆਂ ਲੱਕੜ ਦੀਆਂ ਆਈਟਮਾਂ ਵੀ ਲੈ ਕੇ ਆਏ ਹਾਂ, ਜਿਵੇਂ ਕਿ ਤੁਸੀਂ ਇਹ ਚੱਕਲੇ ਵੇਲਣੇ ਵੇਖ ਰਹੇ ਹੋ ਸਟੈਂਡ ਵਾਲੇ। ਉਸ ਤੋਂ ਬਾਅਦ ਇਹ ਲੱਕੜ ਦਾ ਸਜਾਵਟੀ ਸਮਾਨ ਬਹੁਤ ਸਾਰਾ, ਹਰ ਤਰ੍ਹਾਂ ਦੇ ਟਾਈਮ ਪੀਸ ਲੱਕੜ ਦੇ ਨਾਲ ਬਣੇ ਹੋਏ। ਉਸ ਤੋਂ ਬਾਅਦ ਬਹੁਤ ਸਾਰੀਆਂ ਜਿਵੇਂ ਤੁਹਾਡੇ ਬੱਚਿਆਂ ਲਈ ਇੱਥੇ ਲੱਕੜ ਦੀਆਂ ਵੀ ਕਲਾਕਾਰੀਆਂ ਲਿਆਂਦੀਆਂ ਆਪਾਂ ਸਾਰੀਆਂ। ਜਿਵੇਂ ਤੁਸੀਂ ਇਹ ਚਿੜੀ ਵੇਖ ਰਹੇ ਹੋ, ਤੁਸੀਂ ਵੇਖ ਰਹੇ ਹੋ ਨਾ ਚਿੜੀ ਦਰਖਤ ਦੇ ਉੱਤੇ ਬੈਠੀ ਆ, ਫੁੱਲ ਦੇ ਉੱਤੇ, ਇਕੱਲੀ ਇਕੱਲੀ ਚਿੜੀ। ਜਿੰਨਾ ਵੀ ਹੋ ਸਕੇ ਮੈਂ ਉਹਨਾਂ ਲੱਕੜ ਦੇ ਕਲਾਕਾਰਾਂ ਦੀ ਕਲਾ ਨੂੰ ਵੀ ਇੱਥੇ ਲਿਆ ਕੇ ਸਜਾਵਾਂ ਵੀ ਤੇ ਤੁਹਾਡੇ ਘਰ ਤੱਕ ਵੀ ਪਹੁੰਚਾਵਾਂ, ਮੇਰੀ ਇਹੀ ਕੋਸ਼ਿਸ਼ ਆ। ਜਿਵੇਂ ਤੁਸੀਂ ਇਹ ਵੇਖ ਰਹੇ ਹੋ ਸਾਰਾ ਇੱਥੇ ਲੱਕੜ ਦਾ ਸਮਾਨ, ਜਿਵੇਂ ਤੁਸੀਂ ਬੇਅੰਤ, ਇਹ ਅਲਮਾਰੀਆਂ ਤੁਸੀਂ ਵੇਖ ਰਹੇ ਹੋ, ਸਭ ਤੋਂ ਵੱਧ ਵਿਕ ਰਹੀਆਂ ਸਾਡੇ ਕੋਲ ਜਿਹੜੀਆਂ ਚਾਬੀਆਂ ਰੱਖਣ ਵਾਲੀਆਂ ਘਰਾਂ ਦੇ ਵਿੱਚ। ਤੁਸੀਂ ਵੇਖ ਰਹੇ ਹੋ ਇਹ ਅਲਮਾਰੀ ਆ ਗਈ, ਜਿਵੇਂ ਬਹੁਤ ਜ਼ਿਆਦਾ ਫੇਵਰੇਟ ਹੈ ਅਲਮਾਰੀ, ਬਹੁਤ ਹੀ ਜ਼ਿਆਦਾ ਸਾਡੇ ਕੋਲ ਸੰਗਤਾਂ ਇਹ ਅਲਮਾਰੀ ਨੂੰ ਲੈ ਕੇ ਜਾਂਦੀਆਂ ਨੇ। ਤੇ ਉਸ ਤੋਂ ਬਾਅਦ ਬਹੁਤ ਸਾਰੀਆਂ ਟਰੇਆਂ ਇੱਥੇ ਹਰ ਪ੍ਰਕਾਰ ਦਾ, ਜਿਵੇਂ ਟਾਈਮ ਪੀਸ ਆ ਗਏ ਗਿਟਾਰ ਵਾਲੇ, ਉਸ ਤੋਂ ਬਾਅਦ ਫੋਨ ਆ ਗਏ ਜਿਹੜੇ ਪੁਰਾਣੇ ਤੁਹਾਡੇ ਘਰਾਂ ਦੇ ਵਿੱਚ ਆਪਾਂ ਸਜਾ ਸਕਦੇ ਹਾਂ, ਅੱਜ ਵੀ ਰੱਖ ਸਕਦੇ ਹਾਂ ਇਹਨਾਂ ਫੋਨਾਂ ਨੂੰ, ਹਨਾ। ਉਸ ਤੋਂ ਬਾਅਦ ਹੋਰ ਜਿਵੇਂ ਰੋਟੀਆਂ ਡੱਬੇ ਹੋ ਗਏ, ਜਿਵੇਂ ਟਾਈਮ ਪੀਸ ਹੋ ਗਏ, ਤੁਸੀਂ ਵੇਖ ਸਕਦੇ ਸਾਰੇ ਵਧੀਆ ਕੁਆਲਿਟੀ ਤੋਂ ਕੁਆਲਿਟੀ। ਜਿਵੇਂ ਹੁਣ ਸਾਡੇ ਕੋਲ ਤੁਸੀਂ ਇਹ ਡੱਬਾ ਵੇਖ ਸਕਦੇ ਹੋ, ਦੇਖੋ, ਬਹੁਤ ਹੀ ਸੋਹਣੀ ਕੁਆਲਿਟੀ ਦੇ ਡੱਬੇ ਰੋਟੀਆਂ ਵਾਲੇ, ਹਰ ਪ੍ਰਕਾਰ ਦੇ, ਮਹਿੰਗੇ ਸਸਤੇ ਸਾਰੇ ਭੰਤੇ ਅਸੀਂ ਲੈ ਕੇ ਆਂਦੇ ਆ, ਤੁਹਾਡੇ ਲਈ ਲੈ ਕੇ ਆਂਦੇ। ਜਦੋਂ ਤੁਸੀਂ ਇਸ ਕਲਾ ਕੇਂਦਰ 'ਚ ਵਿਜ਼ਿਟ ਕਰੋਗੇ, ਇੱਕ ਪਾਸੇ ਤੁਹਾਡੇ ਵੀਰ ਨੇ ਕਲਾ ਰੱਖੀ ਵੀ ਆਪਣੀ ਸੰਭਾਲ ਕੇ, ਜਿਹਨੂੰ ਆਪਾਂ ਕਦੇ ਵੀ ਕਿਸੇ ਮੁੱਲ ਤੇ ਸੇਲ ਨਹੀਂ ਕਰਾਂਗੇ। ਉਸ ਤੋਂ ਬਾਅਦ ਤੁਹਾਡੇ ਘਰ ਨੂੰ ਹੋਰ ਸੁੰਦਰ ਬਣਾਉਣ ਦੇ ਲਈ ਮੈਂ ਲੱਕੜ ਦੀਆਂ ਜਿੰਨੀਆਂ ਵੀ ਹੋ ਸਕਿਆ ਵੱਧ ਤੋਂ ਵੱਧ ਚੀਜ਼ਾਂ ਲੈ ਕੇ ਆਵਾਂ, ਤੇ ਤੁਸੀਂ ਇੱਥੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ। ਜੇ ਕਿਸੇ ਵੀਰ ਨੂੰ ਘਰ 'ਚ ਕੋਈ ਚੀਜ਼ ਚਾਹੀਦੀ ਹੋਵੇ, ਸੰਪਰਕ ਕਰਿਓ। ਤੇ ਇੱਕ ਮੇਰੀ ਬੇਨਤੀ ਆ ਹੱਥ ਜੋੜ ਕੇ ਵੀ ਟਰੈਕਟਰ ਨੇ ਜਿਹੜੇ ਆਪਣੇ, ਉਹ ਸੇਲ ਨਹੀਂ ਹੈਗੇ। ਮੈਂ ਸਾਰੇ ਭੈਣ ਭਰਾਵਾਂ ਨੂੰ ਦੱਸ ਦੇਵਾਂ, ਉਹ ਸੇਲ ਨਹੀਂ ਹੈਗੇ। ਤੁਹਾਡੇ ਬੱਚਿਆਂ ਨੂੰ ਇੱਥੇ ਲੈ ਕੇ ਆਓ। ਤੁਸੀਂ ਆਪ ਜਦੋਂ ਬਠਿੰਡਾ ਮਾਨਸਾ ਰੋਡ ਲੰਘੋ, ਰੋਡ ਤੇ ਰੋਕ ਕੇ ਆਪਣੇ ਬੱਚਿਆਂ ਨੂੰ ਟਰੈਕਟਰ ਜ਼ਰੂਰ ਦਿਖਾ ਕੇ ਲੈ ਕੇ ਜਾਇਓ। ਤੁਹਾਡਾ ਆਪਣਾ ਰਾਠੀ ਵੀਰ। ਮੇਰੇ ਅਮਨ ਜੀ ਦੇ ਚੈਨਲ ਨਾਲ, ਮੇਰੇ ਵੀਰ ਜੀ ਨਾਲ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਵੱਧ ਤੋਂ ਵੱਧ ਦਾਸ ਦੀ ਸਪੋਰਟ ਕਰਿਓ। ਤੁਹਾਡਾ ਆਪਣਾ ਰਾਠੀ ਵੀਰ, ਸਦਾ ਖੁਸ਼ ਰਹੋ। ਤੁਹਾਡਾ ਆਪਣਾ ਰਾਠੀ।